ਕੱਢ ਦੇ ਵਿੱਚੋਂ।
ਕੱਢ ਨਹੀਂ ਦਿਆ ਮੇਰੇ, ਤੁੜਵਾਉਣਾ ਕੁਛ ਤੁਸੀਂ।
ਵਲੌਗ ਬਣਾਏਂਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ।
ਇਹਨਾਂ ਕੋਲੇ ਨਾ ਆਓ ਕੈਮਰਾ।
ਕੀ ਕਹਿੰਦੇ? ਆਹ ਲਾ ਰਹੇ ਹੁਣ।
ਓਏ, ਟਾਈਸੂ ਡਰ ਗਿਆ, ਦੇਖਿਆ ਕਿਵੇਂ ਲੁੱਕ ਕੇ ਬੈਠਾ। ਨਿਕਲ ਗਿਆ ਬਾਹਰ। ਟਾਈਸੂ ਜਿਹੜਾ ਕਿੱਥੇ ਵੜ ਗਿਆ। ਓਏ, ਡਰ ਗਿਆ ਸੀਗਾ ਮੈਂ। ਇੱਥੇ ਮੰਮਾ ਕਰ ਰਹੇ ਨੇ ਕੰਮ, ਮੇਰੀ ਕਿਤਾਬਾਂ ਪਈਆਂ ਨੇ ਉਹ ਮੰਜੇ ਦੇ ਉੱਤੇ ਅਤੇ ਮੰਮਾ ਕੰਮ ਹੀ ਕਰ ਰਹੇ ਨੇ ਹਾਲੇ ਤੱਕ। ਪਾਪਾ ਵੀ ਕੰਮ ਕਰ ਰਹੇ ਨੇ, ਆ ਡਰਿਆ ਹੋਇਆ।
ਇੱਥੇ ਲਾਉਂਗੇ ਇਹਨਾਂ ਨੂੰ। ਅੱਛਾ, ਇਹਨੂੰ ਲਾਉਂਗੇ ਉੱਪਰ। ਹੈਲਪ ਦੀ ਲੋੜ ਆ। ਹੈਂ? ਫੜਾ ਇੱਧਰੋਂ।
ਇਹ ਵੀ ਹੈਲਪ ਕਰਾਉਣ ਆਊਗਾ। ਓਏ।
ਉਰੇ ਫੜ ਕੇ ਰੱਖੀ, ਮੈਂ ਉਹ ਪਰਲਾ ਖੂੰਜਾ ਚੱਕ ਕੇ ਨਾ ਉੱਪਰ ਰੱਖੂੰਗਾ, ਨਿਕਲ ਨਾ ਜਾਵੇ ਉਰੋਂ, ਪੈਰ ਪੂਰ ਤੇ ਨਾ ਖਾ ਲਈ।
ਐਵੇਂ ਕਿਵੇਂ ਨਿਕਲ ਆਹ ਰੱਖੋਗੇ ਤੁਸੀਂ? ਤੂੰ ਹੀ ਜਾਊਗੀ, ਮੰਨਦੇ ਨਹੀਂ। ਬਹੁਤ ਭਾਰੀ ਆ।
ਇੰਨਾ ਜ਼ੋਰ।
ਭਾਰੀ ਆ। ਮੇਰਾ ਥੋੜਾ ਗਿਆ। ਖੜ ਜਾ।
ਕਰਾਵਾਂ ਹੈਲਪ?
ਨਹੀਂ, ਬਸ।
ਜੱਟ ਕੱਲਾ ਹੈ, ਕਾਫੀ ਆ।
ਐਂ ਜਾ, ਐਂ ਜਾਣ ਦੇ ਉੱਪਰ। ਚੱਲ।
ਕੰਮ ਖਤਰੇ ਵਾਲਾ ਓ। ਮੰਮਾ, ਕੰਮ ਖਤਰੇ ਵਾਲਾ।
ਖਤਰੇ ਸੇ ਵੀ ਖਤਰਾ।
ਅੱਜ ਦਾ ਨਾ ਜੋ ਵਿਊ ਆ ਰਿਹਾ ਮੰਮਾ ਦੇ ਫੇਸ ਦੇ ਉੱਤੇ ਨਾ, ਓਹੋ, ਤਿਲਕ ਗਿਆ ਸੀ ਹੁਣ। ਫੋਨ ਤਿਲਕ ਗਿਆ ਸੀ, ਹੋਰ ਕੀ। ਜਿਹੜਾ ਵਿਊ ਮੰਮਾ ਦੇ ਉੱਤੇ ਆ ਰਿਹਾ ਨਾ, ਸੋਹਣਾ ਸੋਹਣਾ।
ਕੱਢ ਦੇ ਇਹਦੇ ਵਿੱਚੋਂ।
ਕੱਢ ਨਹੀਂ ਦਿਆ ਮੇਰੇ, ਤੁੜਵਾਉਣਾ ਕੁਛ ਤੁਸੀਂ।
ਖੜ ਜਾ ਹੁਣ, ਇੱਕ ਮਿੰਟ ਰੁਕ ਜਾ।
ਕੱਢਿਆ ਤਾਂ ਤੁਸੀਂ ਅੰਦਰੋਂ ਉਹ ਕਰਕੇ ਹਿਲਾ
ਇੱਕ ਮਿੰਟ, ਉੱਥੇ ਪਿੰਨ ਪਾਉਣੀ ਪਊਗੀ, ਪਿੰਨ ਪਰ ਰੁਕੂਗਾ ਇਹ।
ਫੇਰ ਹੁਣ ਕਿਵੇਂ ਫੜੀਏ?
ਇੱਕ ਮਿੰਟ ਰੁਕ ਜਾ।
ਇੱਥੇ ਨੀ ਰਹਿਣਾ ਹੈਗਾ।
ਐ ਨਹੀਂ ਰਹਿੰਦਾ, ਇੱਕ ਮਿੰਟ ਰੁਕ ਜਾ।
ਪਿੰਨ ਕਿੱਥੇ ਆ? ਫਿਰ ਦੁਬਾਰੇ ਨਹੀਂ ਧਰਿਆ ਜਾਣਾ।
ਫੜ ਕੇ ਰੱਖੀਂ ਇੱਕ ਮਿੰਟ, ਧਰਤਾ ਮੈਂ।
ਬੁਲਾ ਲਓ ਕਿਸੇ ਨੂੰ।
ਕਿਰਤ ਪਿਆ।
ਮੰਨ ਕੇ।
ਕਿਰਤ ਨੂੰ ਬੁਲਾ ਲਓ।
ਫੋਨ ਚੱਕ ਲਿਆ ਪਹਿਲਾਂ, ਤੈਨੂੰ ਤਾਂ ਕੱਢ ਲਈ ਤੂੰ।
ਮੈਂ ਹੈਲਪ ਕਰਾਵਾਂ?
ਪਿੱਛੇ ਹੋ ਜਾ। ਪਿੱਛੇ ਹੋਣ ਨੂੰ ਕਿਹਾ।
ਨਾ ਨਾ, ਐ ਤਾਂ ਪਿੱਛੇ। ਉੱਥੇ ਲੱਗੇ ਨੇ ਮਿਸਤਰੀ ਕੰਮ ਪੇ, ਤਾਂ ਹੀ ਉਹਨਾਂ ਘਰੇ ਦਿਖਾ ਨਹੀਂ ਸਕਦਾ। ਬਹੁਤ ਸੋਹਣਾ ਘਰ ਬਣ ਰਿਹਾ, ਮੇਰਾ ਮਨ ਕਰ ਰਿਹਾ ਵੀ ਸਾਡਾ ਵੀ ਘਰ ਨਵਾਂ ਬਣਵਾਈਏ ਅਸੀਂ। ਸਾਡੇ ਘਰ ਦਾ ਹਾਲ ਦੇਖੋ, ਇਹੋ ਜਿਹਾ ਲੱਗਦਾ ਜਿਵੇਂ ਬਾਹਲਾ ਪੁਰਾਣਾ ਹੈ। ਮੈਨੂੰ ਵੀ ਨਵਾਂ ਘਰ ਚਾਹੀਦਾ।
ਬਣਾ ਲਈ ਤੂੰ ਆਪਣੇ ਉਹਦਾ, ਤੇਰੇ ਚ ਹਿੰਮਤ ਹੋਊਗੀ। ਚਾਹੀਦਾ ਗਾ ਕਢਾਉਣਾ ਹੈ ਵੀ ਨਵਾਂ ਚਾਹੀਦਾ ਹੈ।
ਹੈਂ। ਇਹ ਤਾਂ ਗਲਤ ਗੱਲ ਆ।
ਗਲਤ ਗੱਲ ਕਿਆ, ਬਣਾ ਲਈ ਤੂੰ।
ਹਾਂ।
ਤੂੰ ਨਵਾਂ ਬਣਾ ਲਈ, ਅਸੀਂ ਰਹਿ ਜਾਂਗੇ।
ਤੁਸੀਂ ਵੀ ਸਾਡੇ ਨਾਲ ਹੀ ਰਹਿ ਲਿਓ।
ਨਾ, ਮੈਂ ਨਹੀਂ ਰਹਿੰਦੀ।
ਐ
ਹਾਏ ਹਾਏ।
ਇੰਨੀ ਤਾਕਤ ਨਹੀਂ ਹੈਗੀ ਮੰਮਾ ਦੇ ਅੰਦਰ।
ਦਵਿੰਦਰ, ਹੁਣ ਕੱਲਾ ਫਿਰ ਖੜ ਜਾ ਇੱਕ ਮਿੰਟ।
ਕਿਸੇ ਨੂੰ ਬੁਲਾ ਲੈਂਦੇ।
ਪੂਰੀ ਰੋਕ ਲੇਗੀ ਤੂੰ ਸਵਾਗਾ?
ਜੇ ਤੁਸੀਂ ਜ਼ੋਰ ਨਹੀਂ ਮਾਰੋਗੇ ਫਿਰ ਮੈਂ ਰੋਕ। ਭਾਰੀ ਹੈ।
ਕੰਮ ਖਤਰੇ ਵਾਲਾ। ਮੰਮਾ ਥੱਲੇ ਨੂੰ ਕਰ ਰਹੇ, ਪਾਪਾ ਉੱਤੇ ਨੂੰ।
ਖੜ ਜਾ। ਕੀ ਆ?
Mission successful.
ਹੈਂ?
Mission successful.
ਹੈਂ?
Mission successful.
Okay.
ਇਹਨਾਂ ਤੇ ਨਹੀਂ ਪਾਣੀ ਮਾਰਨ ਦੀ ਲੋੜ ਹੈਗੀ ਇੰਨੀ। ਜੇ ਵਿਚਾਰਾ ਡਰ ਕੇ ਖੜ ਗਿਆ ਇੱਥੇ, ਡਰਪੋਕ। ਇੱਕ ਸਾਈਡ ਤੇ ਲੱਗ ਜਾਣਗੇ। ਚੱਲ, ਮਸਾਂ ਵਾਰੀ ਆਈ ਆ। ਇਹ ਮਾਸਟਰ ਜੀ, ਤੰਬੀ ਮਾਸਟਰ ਪੜ੍ਹਾਈ ਕਰ ਰਹੇ हैं। ਲੀਰ ਮੰਗ ਰਹੇ ਨੇ, ਕੀ ਮੰਗ ਰਹੇ ਨੇ?
ਬ੍ਰਾਈਟ ਬਲੂ ਕਲਾਊਡਲੈਸ ਸਕਾਈ, ਜਿਹਦੇ ਵਿੱਚ ਬੱਦਲ ਨਾ ਹੋਣ, ਉਹਨੂੰ ਕੀ ਕਹਿੰਦੇ ਨੇ? ਅਜ਼ਿਓਰ।
ਪੜ੍ਹਾਈ ਅਭਿਆਨ।
ਕੀ ਕਹਿੰਦੇ ਨੇ? ਅਜ਼ਿਓਰ।
ਟਾਈਸਨ ਕਿੱਥੇ ਬੰਨਤਾ? ਉਹ ਬੰਨਤਾ।
ਹਾਂਜੀ, ਹਾਂਜੀ।
ਟਾਈਸਨ।
ਬਸ ਠੀਕ ਹੈ।
ਅੱਜ ਕਦੇ ਭੌਂਕ ਰਿਹਾ ਹੈ, ਹੁਣ ਤਾਂ ਕਿਸੇ ਨੂੰ ਭੌਂਕਦਾ।
ਅੱਜ ਕਿਵੇਂ ਭੌਂਕਣ ਲੱਗਿਆ?
ਹਾਂ।
ਕਿਊਟ ਜਿਹਾ ਲੱਗ ਰਿਹਾ ਭੌਂਕਦੇ ਹੋਏ।
ਠੀਕ ਹੈ, ਠੀਕ।
ਤੂੰ ਭੌਂਕਦਾ ਹੈ? ਪੱਕੀ ਗੱਲ ਹੈ? ਭੌਂਕੇਗਾ?
ਸੋਚ ਲੈ, ਸੋਚ ਲੈ।
ਇਹ ਮਸਾਂ ਹੀ ਭੌਂਕਦਾ, ਪੈਸੇ ਲੈ ਕੇ ਭੌਂਕਦਾ। ਕਾਹਦੇ ਭੌਂਕ ਰਿਹਾ ਇਹ?
ਤੈਨੂੰ ਕੋਈ ਦਿਖ ਰਿਹਾ ਹੈ? ਸੱਚੀ? ਚੱਲ ਬਸ ਕਰੋ।
ਤੇਰੀ ਆਵਾਜ਼ ਤੈਨੂੰ ਭੌਂਕਦਾ ਹੋਵੇ।
ਕਲਾਊਡਲੈਸ ਸਕਾਈ ਹੁੰਦਾ।
ਫੋਨ ਚੱਕ ਲਾ। ਹੈਂ? ਚਲੋ। ਤੈਂ ਚੱਕਣਾ ਹੈ ਫੋਨ? ਚੱਕਣਾ ਹੈ ਫੋਨ? ਕਿੱਥੇ ਆ ਫੋਨ? ਖੜ ਜਾ, ਖੜ, ਖੜ ਜਾ, ਖੜ। ਜ਼ੋਰ ਲੱਗ ਜੂਗਾ ਉਹਨੂੰ ਪੁੱਛ।
ਪੱਕਾ
ਕਿੱਥੇ ਕਰਨੀ ਆ ਇਹ?
ਕੀ ਹੁੰਦਾ ਹੈ? ਇੱਕ ਮੈਡੀਸਿਨ ਬਾਮ ਹੁੰਦਾ ਹੈ। ਕੀ ਹੁੰਦਾ ਹੈ?
ਜਿੱਥੇ ਲਾਉਣਾ ਲਾ ਦੇਣ ਨੂੰ।
BALM, balm.
ਕਿੱਥੇ ਕਰਨੀ ਆ ਹੁਣ ਇਹ?
ਬਾਮ, ਉਹ ਆਪਾਂ ਬਾਮ ਕਹਿੰਦੇ ਹਾਂ, BALM, balm.
ਬਾਲਮ।
ਉਰੇ।
ਬੈਨੇਡਿਕਸ਼ਨ ਕੀ ਹੁੰਦਾ ਹੈ? Christian prayer of blessing. Christian ਜਿਹੜੀ ਪ੍ਰੇਅਰ ਕਰਦੇ
ਟਰੈਕਟਰ ਦੂਜਾ ਲੈ ਕੇ ਆਂਦਾ ਏ।
ਕ੍ਰਿਸਚੀਅਨ ਜਿਹੜੀ ਪ੍ਰੇਅਰ ਕਰਦੇ ਨੇ, ਉਹਨੂੰ ਕੀ ਕਹਿੰਦੇ ਨੇ? ਬੈਨੇਡਿਕਸ਼ਨ। ਬੈਨੇਡਿਕਸ਼ਨ। ਇੱਧਰ ਦੇਖ ਲਾ।
ਹੈਰੋਂ ਹਲ ਸਾਰਾ ਕੁਛ ਇੱਥੇ ਲੱਗ ਗਿਆ।
ਭਾਂਡੇ ਤੂੰ ਬੱਚੇ ਮਾਂਜ ਲਈ।
ਤੇ ਟਾਈਸਨ।
ਲੜਾਈ ਰਿਕਾਰਡ ਕਰੋ। ਦੀਦੀ ਭਾਂਡੇ ਨਹੀਂ ਮਾਂਜਦੀ ਹੈਗੀ। ਦੀਦੀ ਇੱਥੇ ਰਹੂਗੀ।